ਦੀਕਾ ਖਾਲਸਾ ਵਾਜੂ ਜੀ ਪਤਰੀ ਦਾ ਸਰਵਿੰਦਰ ਸਿੰਘ ਜੀ ਗੁਰਦੁਆਰਾ ਦੁਖਸਾਹਬ ਨਵੀਂ ਬਾਦੀ ਬੈਂਕਲੋਨੀ ਲੋਕ ਸੇਵਾ ਦਾ ਅਜ਼ੀ ਕਿਤੇ ਸੁਭਾਨ ਚੇ ਨਗਰ ਕੀਰਤਨ ਕਿੱਥੇ ਜਾ ਰਿਹਾ ਤੇ ਕਿੱਥੇ ਸ਼ੁਰੂ ਹੈ ਤੇ ਕਿੱਥੇ ਸਮਾਪਤ ਹੋਏਗਾ ਆ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ੀਦੀ ਦਿਹਾੜੇ ਨੂੰ ਸਨਮਰਪਿਤ ਨਗਰ ਕੀਰਤਨ ਜੀ ਨਵੀਂ ਬਾਦੀ ਬੈਂਕਲੋਨੀ ਗੁਰਦੁਆਰਾ ਦੁਖਸਾਹਬ ਤੇ ਸੇਧਾਰ ਬਾਬਾ ਭਗਵੰਤ ਸਿੰਘ ਜੀ ਦੇ ਤੇਰੇ ਤੋਂ ਰੰਗ ਹੋਇਆ ਹੈ ਇਸ ਨਗਰ ਵੱਸ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਬਾਟੀ ਬੈਂਕ ਕੋਲ ਦੇਖੇ ਸਮਾਰਤੀ ਹੋਵੇਗੀ। ਸਾਡੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਡੇ 300 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਬ ਜਦਾ ਅਜੀਤ ਸਿੰਘ ਸਾਹਿਬ ਜਦਾ ਜਗਜਾਰ ਸਿੰਘ ਜੀ ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਛੋਡੀ ਸਹਿਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ ਉਹਨਾਂ ਦੀਆਂ ਫੌਜਾਂ ਕੱਢੀਆਂ ਨੇ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਹਾਂ ਇਹ ਮੇਰੀ ਸ਼ਰਧਾ ਭਾਵਨਾ ਜੀ ਮੈਨੂੰ ਇੱਕ ਗੁਰਦਵਾਰਾ ਮਹਾਰਾਜ ਨੇ ਬੋਲ ਕੇ ਦਿਖਾਵਾ ਉਹ ਬਜ਼ਾਫੀ ਨੇ ਜੀ ਲਾ ਮੈਨੂੰ ਬੋਲ ਕੇ ਮਾਰ ਗਏ ਜੀ ਜੂਰੇ ਨਾ ਮੈਨਾਂ ਲੱਗਦਾ ਜੇ ਨੂੰ ਮੈਂ ਕੋਈ ਫੁੱਟਾ ਦਾ ਸਰਦ ਚਾਹੀਦਾ ਦਾ ਸਰਦ ਇਹਨਾਂ ਕੋ ਪ੍ਰਮਾਣਨਾ ਦੇਤਾ ਤੇ ਇਹ ਬਿਆਹ ਨਹੀਂ ਕਰ ਸਕਦਾ ਇਹ ਮੇਰੀ ਸ਼ਰਧਾ ਹੈ ਕਿ ਮੇਰੇ ਨਗਰ ਕਿਤੇ ਜਾ ਗਿਆ ਮੈਂ ਟਾਪੀ ਟਾਪੂ ਜੀ ਦੇ ਨਾਲ ਗਿਆ ਨਾ ਉਸਾਰੀ ਕਰਾਂ ਤੇ ਜੂਣੀ ਜੱਪੀ ਕਰੂ ਮੀਟਾ ਹਾਂ ਜਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਰਵਿੰਦਰ ਸਿੰਘ ਜੀ ਗੁਰਦੁਆਰਾ ਦੂਖ ਪ੍ਰਬਾਰ ਸਹਿਬ ਨਵੀਂ ਬਾਦੀ ਬੈਂਕलोनी ਲੋਕ ਸੇਵਾਦਾਰ ਜੀ ਕਿਹੜੇ ਸੁਬਾਨ ਚ ਨਗਰ ਕੀਰਤਨ ਕਿੱਥੇ ਜਾ ਰਿਹਾ ਤੇ ਕਿੱਥੇ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਏਗਾ ਆ ਸ਼ਹੀਦ ਬਾਬਾ ਜੀਮਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਾਰਪਤ ਨਗਰ ਕੀਰਤਨ ਜੀ ਨਵੀਂ ਬਾਦੀ ਬੈਂਕਲਾਨੇ ਗੁਰਦੁਆਰਾ ਦੂਖ ਨਵਾਰ ਸਹਿਬ ਜੀ ਜਹੇਦਾਰ ਬਾਬਾ ਪ੍ਰਵਨ ਸਿੰਘ ਜੀ ਦੇ ਦੇਰੇ ਤੋਂ ਰੰਭ ਹੋਇਆ ਹੈ ਇਸ ਨਗਰ ਨਿਵਾਸੀ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਇਸ ਸ਼ਾਮ ਨੂੰ ਗੁਰਦੁਆਰਾ ਨਵੀਂ ਬਾਡੀ ਬੈਂਕ ਤੁਹਾਡੇ ਵਿਖੇ ਸਮਾਰਤੀ ਹੋਵੇਗੀ। ਆਹ ਗੁਰਜੀਕਾ ਖਾਲਸਾ ਉਹ ਆਹ ਗੁਰਜੀਤੀ ਫਤਿਹ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਦੇ 300 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਭ ਜਯਦਾ ਅਜੀਤ ਸਿੰਘ ਸਾਹਿਬ ਜਯਦਾ ਜਿਹਾਰ ਸਿੰਘ ਜੀ ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਛੋਡੀ ਸਾਹਿਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ ਉਹਨਾਂ ਦੀਆਂ ਫੌਜਾਂ ਕੱਢੀਆਂ ਨੇ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰੀ ਸ਼ਰਧਾ ਭਾਵ ਹੈ ਜੀ ਮੈਨੂੰ ਇੱਕ ਗੁਰੂ ਸਾਹਿਬ ਮਹਾਰਾਜ ਨੇ ਬੋਲ ਕੇ ਸੁਣਾਵਾ ਇਹ ਬਹੁਤ ਬਜ਼ਾਫੀ ਨੇ ਜੀ ਮੈਨੂੰ ਬੋਲ ਕੇ ਸੁਣਾਇਆ ਜੀ ਜੂਰੇ ਨਾ ਰਮਨ ਲਗਾਉਂ ਗਾ ਨੂੰ ਮੈਂ ਬਸ ਤੁਸਾਹ ਸਭਾ ਚਾਹੀ ਤੁਸਾਹ ਸਭਾ ਦਾ ਇਨਾ ਪ੍ਰਮਾਣਨਾ ਦੇਤਾ ਇਹ ਤਾਂ ਮੈਂ ਬਿਆਨ ਨਹੀਂ ਕਰ ਸਕਦਾ ਤੇ ਮੇਰੀ ਸ਼ਕਾ ਹੈ ਕਿ ਮੇਰੇ ਨਗਰ ਕਿਤੇ ਜਾ ਗਿਆ ਮੈਂ ਟਾਪੀ ਟਾਪੂ ਦੀ ਜੀਰ ਨਾਲ ਗਿਆ ਨਿਯਮਕਾਰੀ ਕਰਾਂ ਤੇ ਤੁਸੀਂ ਜੱਪੀ ਖਾਲਸਾ ਕੋਟ ਪਿੱਛਾ ਆਇਆ ਭਾਈ ਗੁਰਜੀਤ ਕхалਸਾ ਭਾਈ ਗੁਰਜੀਤ ਕਥਈ ਦਾ ਸਰਵਿੰਦਰ ਸਿੰਘ ਜੀ ਗੁਰਦੁਆਰਾ ਦੁਖਦੁਖ ਸਾਹਿਬ ਨਵੀਂ ਬਾਦੀ ਬੈਂਕਲੋਨੀ ਲੋਕ ਸੇਵਾ ਦਾ ਅਧਿਕਾਰੀ ਕਿਤੇ ਸੁਬਾਨ ਚ ਨਗਰ ਕੀਰਤਨ ਕਿੱਥੇ ਜਾ ਰਿਹਾ ਹੈ ਕਿੱਥੇ ਸ਼ੁਰੂ ਹੈ ਕਿੱਥੇ ਸਮਾਪਤ ਹੋਏਗਾ ਆ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਨਮਾਨਿਤ ਕਰਦੇ ਜੀ ਨਵੀਂ ਬਾਦੀ ਬੈਂਕਲੋਨੀ ਗੁਰਦੁਆਰਾ ਦੁਖਦੁਖ ਸਾਹਿਬ ਦੇ ਦੇਰ ਬਾਬਾ ਭਗਵੰਤ ਸਿੰਘ ਜੀ ਦੇ ਦੇ ਰਾਮ ਹੋਇਆ ਹੈ ਇਸ ਨਗਰ ਵੱਸ ਮੇ ਸਹਿਯੋਗ ਨਾਲ ਇਹ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਬਾਟੀ ਬੈਂਕ ਕੋਲ ਦੇਖੇ ਸਮਾਰਤੀ ਹੋਵੇਗੀ ਮੈਂ ਇਹ ਗੁਰਜੀਕਾ ਖਲਤਾ ਉਹ ਇਹ ਗੁਰਜੀਤੀ ਫਤਿਹ ਸਭ ਸ੍ਰੀ ਗੁਰੂ ਤੇ ਇੱਕ ਬਹਾਦਰ ਸਾਹਿਬ ਜੀ ਦਾ ਸਾਦੇ 300 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਬ ਜਦਾ ਅਜੀਤ ਸਿੰਘ ਸਾਹਿਬ ਜਦਾ ਜਿਹਾਰ ਸਿੰਘ ਜੀ ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਛੋਡੀ ਸਾਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ ਉਹਨਾਂ ਦੀਆਂ ਫੌਜਾਂ ਕੱਢੀਆਂ ਨੇ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਹਾਂ ਇਹ ਮੇਰੀ ਸ਼ਰਧਾ ਭਾਵ ਹੈ ਜੀ ਮੈਨੂੰ ਇੱਕ ਗੁਰੂ ਜੀ ਸਾਹਿਬ ਮਹਾਰਾਜ ਨੇ ਬਹੁਤ ਕੁਝ ਦਿਖਾਵਾ ਇਹ ਬਹੁਤ ਬਜ਼ਾਫੀ ਨੇ ਦਿਖਾਇਆ ਮੈਨੂੰ ਬਹੁਤ ਕੁਝ ਮਾਰਿਆ ਜੀ ਸਾਹਿਬ ਜੀ ਉਹਨੇ ਨਾ ਮਨਨ ਨਾ ਕਰਾਉਂ ਜੀ ਨੂੰ ਮੈਂ ਬਸ ਪੁੱਛਿਆ ਸਰਬ ਚਾਹੀਦਾ ਹੈ ਪੁੱਛਿਆ ਸਰਬ ਉਹਨੇ ਇੰਨਾ ਪ੍ਰਮਾਣਨਾ ਦਿੱਤਾ ਤੇ ਇਹ ਬਿਆਨ ਨਹੀਂ ਕਰ ਸਕਦਾ ਤੇ ਮੇਰੀ ਸ਼ਰਧਾ ਹੈ ਕਿ ਮੇਰੇ ਨਗਰ ਕਿਤੇ ਜਾ ਕੇ ਮੈਂ ਆਪਣੀ ਤਰਫ ਤੋਂ ਵੀ ਨਾ ਨਾ ਜੇ ਉਸਾਰੀ ਕਰਾਂ ਤੇ ਗੁਰੂ ਜੀ ਆਪਣੀ ਖਾਲਸਾ ਦੀ ਧਰਮ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਸਰਵਿੰਦਰ ਸਿੰਘ ਜੀ ਗੁਰਦੁਆਰਾ ਦੁਖਸਾਹਬ ਨਵੀਂ ਬਾਦੀ ਬੈਂਕਲੋਨੀ ਲੋਕ ਸੇਵਾ ਦਾ ਅਧਿਕਾਰੀ ਕਿਹੜੇ ਸੁਭਾਨ ਚੇ ਨਗਰ ਕੀਰਤਨ ਕਿੱਥੇ ਜਾ ਰਿਹਾ ਤੇ ਕਿੱਥੇ ਸ਼ੁਰੂ ਹੋਇਆ ਤੇ ਕਿੱਥੇ ਸਮਾਪਤ ਹੋਏਗਾ ਆ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਨਮਾਨਿਤ ਕਰਦੇ ਜੀ ਨਵੀਂ ਬਾਦੀ ਬੈਂਕਲੋਨੀ ਗੁਰਦੁਆਰਾ ਦੁਖਸਾਹਬ ਤੇ ਸੇਧਾਰ ਬਾਬਾ ਭਗਵੰਤ ਸਿੰਘ ਜੀ ਦੇ ਜਿਹੜੇ ਤੋਂ ਰੰਗ ਹੋਇਆ ਹੈ ਇਸ ਨਗਰ ਵੱਸ ਦੇ ਸਹਿਯੋਗ ਨਾਲ ਜੀ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਇਹ ਸ਼ਾਮ ਨੂੰ ਗੁਰਦੁਆਰਾ ਨਵੀਂ ਬਾਟੀ ਬੈਂਕ ਕੋਲ ਦੇਖੇ ਸਮਾਰਤੀ ਹੋਵੇਗੀ। ਸਾਡੇ ਇਹ ਗੁਰਜੀਕਾ ਖਲਤਾ ਉਹ ਹੈ ਗੁਰਜੀਤੀ ਫਤਿਹ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਡੇ 300 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਬ ਜਦਾ ਅਜੀਤ ਸਿੰਘ ਸਾਹਿਬ ਜਦਾ ਜਗਜਾਰ ਸਿੰਘ ਜੀ ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਛੋਡੀ ਸਰ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ ਉਹਨਾਂ ਦੀਆਂ ਫੌਜਾਂ ਕਟਰੀਆਂ ਨੇ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਮੇਰੀ ਸ਼ਰਧਾ ਭਾਵਨਾ ਜੀ ਮੈਨੂੰ ਇੱਕ ਗ੍ਰੈਂਡਫਾਦਰ ਮਹਾਰਾਜ ਨੇ ਬੋਲ ਕੇ ਲਿਖਾਵਾ ਇਹ ਬਹੁਤ ਬਜ਼ਾਫੀ ਨੇ ਜੀ ਲਾ ਮੈਨੂੰ ਬੋਲ ਕੇ ਮਾਰ ਗਏ ਜੀ ਜੂਰੇ ਨਾ ਨਾ ਲੱਗਣਾ ਜੀ ਨੂੰ ਮੈਂ ਕੋਈ ਫੁੱਟਾ ਦਾ ਸਰਦ ਚਾਹੀਦਾ ਹੈ ਫੁੱਟਾ ਦਾ ਸਰਦ ਉਹ ਇਨਾਂ ਨੂੰ ਪ੍ਰਮਾਣਨਾ ਦੇ ਦਿੱਤਾ ਇਹ ਬਿਨਾਂ ਇਹ ਵਿਆਹ ਨਹੀਂ ਕਰ ਸਕਦਾ ਇਹ ਮੇਰੀ ਸ਼ਰਧਾ ਹੈ ਕਿ ਮੇਰੇ ਨਗਰ ਕਿਤੇ ਜਾ ਰਿਹਾ ਮੈਂ ਟਾਪੀ ਟਾਪ ਤੋਂ ਵੀਰ ਨਾਲ ਗਿਆ ਉਸ ਕਾਰੀ ਕਰਾਂ ਤੇ ਗੁਰੂ ਦੀ ਆਪਣੀ ਖਾਣੂ ਦੀ ਨਿਭਾਵਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾ ਅਸਰਵਿੰਦਰ ਸਿੰਘ ਜੀ, ਗੁਰਦੁਆਰਾ ਦੂਖਮਾਰ ਸਾਹਿਬ, ਨਵੀਂ ਬਾਦੀ ਬੈਂਕ ਲੋਨੀ ਲੋਕ ਸੇਵਾਦਾਰ ਜੀ। ਕਿਹੜੇ ਸੁਭਾਨ ਚੇ ਨਗਰ ਕੀਰਤਨ ਕਿਤੇ ਜਾ ਰਿਹਾ ਤੇ ਕਿੱਥੇ ਸ਼ੁਰੂ ਹੋਏਗਾ ਤੇ ਕਿੱਥੇ ਸਮਾਪਤ ਹੋਏਗਾ। ਆ ਸ਼ਹੀਦ ਬਾਬਾ ਜੀਮਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਾਰਪਤ ਨਗਰ ਕੀਰਤਨ ਜੀ ਨਵੀਂ ਬਾਦੀ ਬੈਂਕ ਲੋਨੀ ਗੁਰਦੁਆਰਾ ਦੂਖਮਾਰ ਸਾਹਿਬ ਜੀ। ਦੇਵਦਰ ਬਾਬਾ ਪ੍ਰਵਿੰਦ ਸਿੰਘ ਜੀ ਦੇਰੇ ਦਾ ਰੰਗ ਹੋਇਆ ਹੈ ਇਸ ਨਗਰ ਨਿਵਾਸ ਦੇ ਸਹਿਯੋਗ ਨਾਲ ਜੇ ਪੂਰੇ ਸ਼ਹਿਰ ਦੀ ਪ੍ਰਕਰਮਾ ਕਰਕੇ ਤੇ ਸ਼ਾਮ ਨੂੰ ਗੁਰਦੁਆਰਾ ਨਵੀਂ ਬਾਦੀ ਬੈਂਕ ਤੁਹਾਡੇ ਦੇਖੇ ਸਮਾਰਤੀ ਹੋਵੇਗੀ। ਮੈਂ ਇਹ ਗੁਰਜੀਕਾ ਖਾਲਸਾ ਉਹ ਹੈ ਗੁਰਜੀਤੀ ਫਤੇ ਸਭ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਡੇ 300 ਸਾਲਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸ਼ਹੀਦੀ ਸਾਬ ਜਦਾ ਅਜੀਤ ਸਿੰਘ ਸਾਹਿਬ ਜਦਾ ਜਿਹਾਰ ਸਿੰਘ ਜੀ ਜਿਨ੍ਹਾਂ ਦਾ ਨਗਰ ਕੀਰਤਨ ਸ਼ਹੀਦੀ ਛੋਡੀ ਸਾਬ ਬਾਬਾ ਮੇਜਰ ਸਿੰਘ ਜੀ ਨਿਸ਼ਾਨੇ ਖਾਲਸਾ ਵਾਲੇ ਉਹਨਾਂ ਦੀਆਂ ਫੌਜਾਂ ਕੱਢੀਆਂ ਨੇ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਇਹ ਮੇਰੀ ਸ਼ਰਧਾ ਭਾਵ ਹੈ ਜੀ ਮੈਨੂੰ ਇੱਕ ਗੁਰੂ ਜੀ ਸਾਹਿਬ ਮਹਾਰਾਜ ਨੇ ਬਹੁਤ ਕੁਝ ਦਿਖਾਇਆ ਇਹ ਬਹੁਤ ਬਜ਼ਾਫੀ ਨੇ ਦਿਖਾਇਆ ਮੈਨੂੰ ਬਹੁਤ ਕੁਝ ਮਾਰ ਗਿਆ ਜੀ ਸਾਹਿਬ ਜੀ ਉਹਨੇ ਨਾ ਮਨਨ ਲਗਾਇਆ ਜੀ ਨੂੰ ਮੈਂ ਬਸ ਇੱਕ ਪਤਾ ਸਹਿਰ ਚਾਹੀਦਾ ਹੈ ਪਤਾ ਸਹਿਰ ਉਹਦਾ ਇਨਾ ਕੁ ਪ੍ਰਮਾਣਨਾ ਦੇ ਦਿੱਤਾ ਤੇ ਮੈਂ ਬਿਆਨ ਨਹੀਂ ਕਰ ਸਕਦਾ ਇਹ ਮੇਰੀ ਸ਼ਰਧਾ ਹੈ ਕਿ ਮੇਰੇ ਨਗਰ ਕਿਤੇ ਜਾ ਕੇ ਮੈਂ ਆਪਣੀ ਤਰ੍ਹਾਂ ਦੂਜੀ ਨਾਂ ਨਾਲ ਜਿਵੇਂ ਉਸਾਰੀ ਤਰ੍ਹਾਂ ਤੇ ਗੁੜੀ ਦੀ ਆਪਣੀ ਖਾਹੂਰ ਦੀ ਥਾਂ